ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਵਧੀਆ ਠੀਕ ਠਾਕ ਹੋਣਗੇ। ਅੱਜ ਅਸੀਂ ਜਾ ਰਹੇ ਹਾਂ ਜੀ ਗੁਰੂ ਕੀ ਢਾਬ, ਗੁਰੂ ਗੋਬਿੰਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਚਰਨ ਛੋਹ ਪ੍ਰਾਪਤ ਧਰਤੀ ਆ, ਉੱਥੇ ਜਾ ਰਹੇ ਹਾਂ ਅਸੀਂ ਹਨਾ ਪੁੰਨਿਆ ਤੇ।
ਹਾਏ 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 ਹਾਏ, ਮੈਂ ਲੈ ਗੱਡੀ ਜਮਾਂ ਪੱਟੀ ਤੋਂ ਵੀ ਥੱਲੇ ਕਰਨੀ ਪੈ ਗਈ, ਇੰਨਾ ਬੱਸ ਜੁਝਾਰ ਵਾਲਾ ਤੇਜ਼ ਆਇਆ।
ਜਮਾ ਬਹੁਤ ਤੇਜ਼ ਹੁੰਦੇ ਆ, ਆਪਣਾ ਬਚਾਅ ਖੁਦ ਆਪ ਕਰਨਾ ਪੈਂਦਾ ਹੈਗਾ।
ਉਹ ਬਾਈ ਨੇ ਵੀ ਗੱਡੀ ਥੱਲੇ ਕਰ ਲਈ, ਜਮਾਂ ਗੱਡੀ ਕੱਚੇ ਕਰੀ ਜਮਾਂ, ਇੰਨਾ ਤੇਜ਼।
ਅੱਜ ਹੈਗਾ ਜੀ ਪੂਰਨਮਾਸੀ ਦਾ ਪਵਿੱਤਰ ਦਿਹਾੜਾ, ਅਸੀਂ ਤਾਂ ਜਾ ਰਹੇ ਹਾਂ ਅੱਜ। ਤੇ ਰਸਤੇ 'ਚ ਮੈਂ ਤਾਂ ਮਨਪ੍ਰੀਤ ਨੂੰ ਕਿਹਾ ਸੀ ਆਪਾਂ ਸਕੂਟਰੀ ਤੇ ਹੀ ਚੱਲ ਵੜਦੇ ਹਾਂ, ਕਿਉਂਕਿ ਗੱਡੀ ਧੋਣ ਨੂੰ ਬਹੁਤ ਟਾਈਮ ਲੱਗ ਜਾਂਦਾ ਬਾਅਦ 'ਚ।
ਹੂੰ ਗੱਡੀ ਜਿੰਨਾ ਗੱਡੀ 'ਚ ਜਾਣਾ ਸੌਖਾ।
ਨਹੀਂ, ਬਾਅਦ ਵਿੱਚ ਇਹਨਾਂ ਦੀ ਸਫਾਈ ਕਰਨੀ ਬਹੁਤ ਔਖੀ ਹੋ ਜਾਂਦੀ ਆ।
ਹਾਂ,
ਤੇ ਬਾਕੀ ਜਦੋਂ ਪਿੰਡ ਸੀਗੇ ਉਦੋਂ ਪਿੰਡ ਮੀਂਹ ਦਾ ਹੈ ਨਹੀਂ ਸੀਗਾ, ਤੇ ਪੰਜ ਗਰਾਈ ਆ ਕੇ ਮੀਂਹ ਕਾਫੀ ਉਤਰਿਆ ਆ।
ਹੈ ਨਹੀਂ ਸੀ, ਇੱਧਰ ਨੂੰ ਪੈਂਦਾ ਆਇਆ ਮੂਹਰੇ। ਪਹਿਲਾਂ ਇੱਧਰ ਸਾਰੇ ਪਿੰਡਾਂ ਦੇ ਮੂਹਰੇ ਪੈ ਪਈ ਜਾਂਦਾ ਸੀ, ਜਾਣੀ ਹਟ ਗਿਆ ਸੀ।
ਹਾਂਜੀ ਹਾਂ,
ਇੱਥੇ ਆ ਕੇ ਮੈਂ ਕਿਹਾ ਆ ਗਏ ਮੀਂਹ 'ਚ।
ਬਹੁਤ ਜ਼ਿਆਦਾ ਬਾਰਿਸ਼ ਹੋਣ ਲੱਗ ਗਈ।
ਕਿਤੇ ਫੁੱਲ ਪੈਣ ਲੱਗ ਜਾਂਦਾ, ਕਿਤੇ ਹਿਸਾਬ ਨਾਲ।
ਹਾਂ ਹੂੰ ਇਹਦੇ ਪਿੱਛੇ ਬਹੁਤ ਜ਼ਿਆਦਾ ਸੀ ਨਾ, ਪੰਜ ਗਰਾਈ ਲੰਘ ਕੇ ਵੀ।
ਹੂੰ ਆ ਕੋਟਕਪੂਰੇ ਬਾਈ ਆ ਗਏ
ਹਾਂ, ਕੋਟਕਪੂਰਾ ਆ ਕੇ
ਤੇ ਇੱਥੇ ਵੀ ਪੈ ਹਟਿਆ ਜਾਣੀ। ਹੁਣ ਵੀ ਕਿਤੇ ਆ ਜਾਂਦਾ, ਕਿਤੇ ਨਹੀਂ।
ਜੈਤੋ ਵਿੱਚ ਦੀ ਜਾਣਾ ਸੀ ਮਨਪ੍ਰੀਤ ਅੱਜ ਆਪਾਂ। ਜਿਸ ਦਿਨ ਅਸੀਂ ਮੱਸਿਆ ਤੇ ਆਏ ਸੀ ਉਸ ਦਿਨ ਬਹੁਤ ਜ਼ਿਆਦਾ, ਉਸ ਦਿਨ ਵੀ ਮੀਂਹ ਸੀ ਨਾ ਮਨਪ੍ਰੀਤ?
ਆਪਦੇ ਵੀ ਮੀਂਹ ਸੀ, ਆਪਣੇ ਪਿੰਡ ਹੈ ਨਹੀਂ ਸੀ, ਇੱਧਰ ਸਾਰੇ ਸੀਗਾ।
ਹਾਂ, ਉਹ ਉਸ ਦਿਨ ਜੈਤੋ ਵਿੱਚ ਦੀ ਗਏ, ਏਡੇ ਏਡੇ ਟੋਹੇ, ਗੱਡੀ ਵਿੱਚ ਸਾਰੀ ਡੁੱਬ ਜਾ ਕਰੇ ਟੋਹਿਆਂ ਦੇ। ਹੌਲੀ ਮਨਪ੍ਰੀਤ, ਆਪਣੀ ਸੇਫਟੀ ਆਪ ਜ਼ਰੂਰੀ ਆ ਆਪਾਂ ਨੂੰ।
ਜ਼ਰੂਰੀ ਹੈ ਬਾਈ, ਜ਼ਰੂਰੀ ਹੈ।
ਹੂੰ ਅੱਗੇ ਦੇਖ ਕੇ
ਹਾਂ, ਐ ਲੰਘਾਉਂਦਾ ਅਗਲਾ ਤਾਂ ਨਾਲ ਦੀ ਟਰੱਕ।
ਜਮਾ ਨਾ।
ਬਾਹਲੇ ਤੇਜ਼ ਆਉਂਦੇ ਆ ਬਈ ਲੋਕ, ਡਰ ਲੱਗਦਾ ਆਪ ਨੂੰ।
ਸਹੀ ਗੱਲ ਆ।
ਅੱਗੇ ਉਹ ਬੱਸ ਜੀ ਵਾਲਾ ਸਾਡੇ ਵਾਲੀ ਸਾਈਡ ਉੱਤੇ ਚੜਾਉਣ ਤੱਕ ਆਇਆ ਬੱਸ,
ਹੂੰ ਇੱਥੋਂ ਮੋੜਨੀ ਆਪਾਂ? ਹਾਂ, ਇੱਥੋਂ ਹੀ ਮੋੜਨਾ। ਕਿੰਨਾ ਪਾਣੀ ਵੇ।
ਡੋਬਦੀਆਂ ਗੱਡੀਆਂ।
ਹਾਂ, ਫੋਨ ਲਾ ਕੇ ਵੀ ਮੀਂਹ ਕਿੰਨਾ ਕੁ ਆਪਣੇ ਪਿੰਡ ਵੀ, ਇੱਥੇ ਤਾਂ ਬਹੁਤ ਜ਼ਿਆਦਾ ਮੀਂਹ ਪਈ ਜਾਂਦਾ ਹੈਗਾ।
ਕਹਿੰਦੇ ਕਣੀ ਨਹੀਂ।
ਤੇ
ਵਾਈਪਰ ਪੂਰੇ ਚੱਲਦੇ ਆ ਗੱਡੀ ਦੇ ਬਾਈ।
ਹਾਂ, ਵਾਈਪਰ ਪੂਰੇ ਚੱਲਦੇ ਆ ਗੱਡੀ ਦੇ, ਪੂਰਾ ਫੁੱਲ ਮੀਂਹ ਆ ਇੱਥੇ।
ਜੈਤੋ ਦੇ ਲਾਗੇ ਆ ਗਏ ਆਪਾਂ ਤੇ ਫੁੱਲ ਮੀਂਹ ਤੇ, ਪਰ ਪਿੰਡ ਕਹਿੰਦੇ ਕਣੀ ਵੀ ਹੈ ਨੀ ਗੀ। ਰੱਬ ਆਪਣਾ ਵੈਰੀ ਬਣਿਆ ਹੋਇਆ ਮਣੀ ਇੱਥੇ।
ਹਾਂ,
ਜਦੋਂ ਉਸ ਦਿਨ ਆਏ, ਉਸ ਦਿਨ ਵੀ ਫੁੱਲ ਮੀਂਹ। ਸਾਡੇ ਨਹੀਂ ਰੱਬ ਮੀਂਹ ਪਾਉਂਦਾ, ਪਤਾ ਨਹੀਂ ਕੀ ਮਾੜੇ ਕਰਮ ਕੀਤੇ ਹੋਏ ਆ ਸਾਡੇ।
ਹਣੀ ਮੱਕੀਆਂ ਵਾਲਿਆਂ ਦੇ ਚੰਗੇ ਕਰੇ ਵੇ ਆ।
ਸਹੀ ਗੱਲ ਆ। ਚਲੋ ਕੋਈ ਨਾ, ਸਾਂਭੀ ਜਾਣੇ ਵਿਚਾਰਿਆਂ ਦੀਆਂ ਮੱਕੀਆਂ।
ਇੱਧਰ ਵੇਖ ਲਾ, ਉਦਣ ਆਏ ਉਦੇ ਵੀ ਇੱਧਰ ਮੀਂਹ ਚ ਦੀ ਲੰਘ ਕੇ ਆਏ, ਪਈ ਜਾਂਦਾ ਸੀ ਉਦੇ ਵੀ।
ਹਾਂ
ਸਮਾਲਸਰ ਤੋਂ ਲੱਗ ਜਾਂਦਾ ਪੈਣ ਬਾਈ।
ਹਾਂ, ਬਾਣਾ ਦੇ ਵਿੱਚ ਵੀ ਮੀਂਹ ਫੁੱਲ, ਪਾਣੀ ਫੁੱਲ ਖੜਾ ਏ।
ਇੱਧਰ ਤਾਂ ਮੈਂ ਕਹਿੰਦਾ ਪਈ ਜਾਂਦਾ ਉਦੇ ਦਾ ਹੀ।
ਹਾਂ ਹਾਂ
ਖਣੀ ਇੱਧਰ ਨੂੰ ਰੋੜਾਂ ਰਾੜਾਂ ਤੇ ਦਰਖਤ ਹਜੇ ਹੈਗੇ ਆ, ਐ ਫਰਕ ਫੁਰਕ ਪੈਂਦਾ।
ਹਾਂ,
ਉਹਦੇ ਬਾਅਦ ਜੀ ਆਉਂਦੀ ਗੱਡੀ। ਦੇਖੋ ਬਾਈ ਪਾਣੀ ਸੜਕ ਤੇ,
ਹੂੰ,
ਸਾਰੀ ਸੜਕ ਤੇ ਪਾਣੀ ਖੜਾ,
ਸਹੀ ਗੱਲ ਆ।
ਟੋਇਆਂ ਚ ਉੱਚੀ ਨੀਵੀਂ ਉੱਚੀ ਨੀਵੀਂ। ਗਲਤੀ ਹੋ ਗਈ ਬਾਈ, ਉਹ ਛਿੱਟੇ ਤਾਂ ਨਹੀਂ ਪੈਣ ਦਿੱਤੇ ਬਾਈ ਤੇ ਆਪਾਂ।
ਵਿਊ ਆ ਮਣੀ ਇੱਥੋਂ ਨਾ।
ਆ ਆ ਦੇਖੀ ਇੱਥੋਂ ਦਰਖਤਾਂ, ਆ ਦੇਖ ਕਿੰਨਾ ਘੈਂਟ ਲੱਗਦਾ ਦਰਖਤਾਂ ਨਾਲ।
ਹਾਂ ਹਾਂ, ਐਂ ਲੱਗਦਾ ਜਿਵੇਂ ਕਿਸੇ ਗੁਫਾ ਵਿੱਚ ਦੀ ਲੰਘ ਰਹੇ ਹੁੰਦੇ ਆ ਨਾ।
ਹਾਂ ਵੇਖ ਲੈ, ਬੜਾ ਸ਼ਾਨਦਾਰ ਵਿਊ ਆ ਬਾਈ। ਬੱਦਲ ਹੋਏ ਆ, ਕਣੀਆਂ ਪਈ ਜਾਂਦੀਆਂ, ਕਿਆ ਬਾਤ ਆ ਯਾਰ।
ਹਾਂ,
ਦਰਖਤਾਂ ਜਿੱਥੇ ਦਰਖਤ ਆ ਉੱਥੇ ਤਾਂ ਬਸ ਸਿਰਾ ਹੀ ਆ ਗੱਲਬਾਤ।
ਸਹੀ ਹੈ।
ਰੋਡਾਂ ਤੇ ਵੀ ਇਹਨਾਂ ਤੇ ਹੀ ਰਹਿ ਗਏ ਦਰਖਤ, ਕੋਟਕਪੁਰਾ ਰੋਡ ਤੇ ਰਹਿ ਗਿਆ ਇੱਕ ਤਾਂ, ਇੱਕ ਹੀ ਇੱਥੇ ਰਹਿ ਗਏ ਬਸ,
ਹਾਂ,
ਕੋਟਕਪੁਰਾ ਤੋਂ ਜੈਤੋ ਰੋਡ ਤੇ।
ਆਪਾਂ ਗੁਰੂ ਮਹਾਰਾਜ ਦੇ ਤੇ ਪਹੁੰਚ ਗਏ ਆ।
ਵਾਹਿਗੁਰੂ ਸੱਚਾ ਪਾਤਸ਼ਾਹ ਮਹਾਰਾਜ ਜੀਓ।
ਤੰਦਰੁਸਤੀਆਂ ਬਖਸ਼ੀ ਮਹਾਰਾਜ ਸਭ ਨੂੰ। ਬਹੁਤ ਜ਼ਿਆਦਾ ਇਕੱਠ ਅੱਜ ਤਾਂ ਨਾ,
ਵਾਹਿਗੁਰੂ।
ਗੱਡੀਆਂ ਹੀ ਗੱਡੀਆਂ। ਜਿਹੜਾ ਗੁਰੂ
ਪੁੰਨਿਆ ਤੇ ਬਹੁਤ ਟਾਈਮ ਬਾਅਦ ਆਏ ਆ ਇੱਥੇ।
ਮੱਸਿਆ ਤੇ ਜਾਂ ਐਤਵਾਰ ਹੀ ਆ ਜਾਂਦੇ ਸੀਗੇ ਨਾ।
ਹਾਂ,
ਸਾਨੂੰ ਫਿਰ ਇੱਕ ਭਰਾ ਮਿਲਿਆ, ਉਹ ਕਹਿੰਦਾ ਵੀ ਪੁੰਨਿਆ ਤੇ ਵੀ ਬਾਅਦ।
ਫੋਲੋਵਰ ਮਿਲਿਆ ਸੀ ਆਪਣਾ ਬਾਈ, ਉਹ ਉਹ ਕਹਿੰਦਾ ਬਾਈ ਪੁੰਨਿਆ ਤੇ ਆਇਆ ਕਰੋ, ਕਹਿੰਦਾ ਪੁੰਨਿਆ ਲੱਗਦੀ ਹੈ।
ਹਾਂ, ਪਿਛਲੀ ਵਾਰ ਮੱਸਿਆ ਤੇ ਉਹ ਕਹਿੰਦਾ ਵੀ ਪੁੰਨਿਆ ਤੇ ਆਇਆ। ਇੱਧਰ ਝੋਨਾ ਲੱਗੀ ਜਾਂਦਾ ਨਾ, ਉਹ ਵਿਚਾਰੇ ਮਜ਼ਦੂਰ ਝੋਨਾ ਲਾਈ ਜਾਂਦੇ ਆ।
ਗੱਡੀਆਂ ਤੁਰਦੀਆਂ ਹੀ ਨਹੀਂ,
ਤੁਰਦੇ ਨਹੀਂ, ਹੌਲੀ ਹੌਲੀ ਤੁਰਨਗੀਆਂ ਅੱਗੇ।
ਮੈਂ ਤਾਂ ਕਹਿੰਦਾ ਜਗ੍ਹਾ ਨਹੀਂ ਹੋਣੀ ਅੱਗੇ ਤੋਂ ਵੀ।
ਪਾਰਕਿੰਗ ਫੁੱਲ ਹੋ ਗਈ ਹੋਣੀ ਆ।
ਉਹਦਾ ਬਾਈ ਦਾ ਘਰ ਪੁੱਛ ਲੈਣਾ ਸੀ ਆਪਾਂ, ਉਹਦੇ ਘਰੇ ਲਾ ਜਾ ਕਰਨੀ ਸੀ ਗੱਡੀ।
ਹੂੰ।
ਚੌਲ ਹੀ ਖਾਈ ਆ
ਵਾਪਸ ਜਾਂਦਿਆਂ ਨੂੰ ਵੀ ਇੰਨੀ ਭੀੜ ਆ, ਉਹ ਤੱਕ ਵੱਡੇ ਰੋਡ ਤੇ ਇੱਧਰ ਗੱਡੀਆਂ ਹੀ ਗੱਡੀਆਂ ਪਾਰਕਿੰਗ 'ਚ ਹੈ। ਪਾਰਕਿੰਗ ਵੀ ਫੁੱਲ ਆ।
ਬਾਈ, ਬਾਹਲੀ ਭੀੜ ਸੀ ਬਾਈ, ਇੰਨੀ ਭੀੜ ਸੀ, ਸਿਰਾ ਸੀ ਕੰਮ। ਮੈਂ ਤਾਂ ਘਾਬਰ ਗਿਆ ਭੀੜ ਦੇਖ ਕੇ।
ਮੈਨੂੰ ਕਹਿੰਦੇ ਕੁਛ ਪਤਾ ਹੀ ਨਹੀਂ ਲੱਗਦਾ ਗਾ।
ਹੋਰ ਗੱਡੀਆਂ ਤੁਰਨ ਨਾ।
ਉੱਧਰ ਮੋਟਰਸਾਈਕਲ ਆ।
ਇਹ ਪਹਿਲਾਂ ਦੇ ਕਿੱਥੇ ਆਏ ਆ? ਪਹਿਲਾਂ ਤਾਂ ਗੱਡੀਆਂ ਹੀ ਦੋ ਤਿੰਨ ਸੀ ਇੱਧਰਲੇ ਪਾਸੇ। ਹੁਣ ਦੇਖੋ ਦੇਖ ਹੀ ਲੋਕ ਲਾਈ ਜਾਂਦੇ, ਤੈਨੂੰ ਮੈਂ ਦੱਸ ਦਿੰਦਾ। ਇੰਨੀ ਭੀੜ ਯਾਰ। ਚਾਹੇ ਇਹ ਜਦੋਂ ਆਪਣੀ ਨਹੀਂ ਗੱਡੀ ਆਪਾਂ ਜਾਮ 'ਚ ਫਸੇ ਆ ਉਦੋਂ ਲੱਗੀਆਂ, ਅਗਲਾ ਕਹਿੰਦਾ ਹਾਂ ਹਾਂ।
ਹੂੰ ਹੂੰ ਉਦੋਂ ਹੀ ਲੱਗੀਆਂ, ਅਗਲਾ ਕਹਿੰਦਾ ਇੱਥੇ ਬੰਦ ਕਰਕੇ। ਹੁਣ ਕਿੱਥੋਂ ਤੁਰ ਕੇ ਗਏ ਆ ਦੇਖ ਲਓ ਉੱਥੇ ਤੱਕ।
ਤੈਨੂੰ ਮੈਂ ਕਹਿੰਦਾ ਤਾਂ ਸੀਗਾ ਆਪਾਂ ਇੱਧਰ ਹੀ ਲਾ ਦੇਣੀ ਸੀਗੀ। ਆ ਜਿਹੜੀਆਂ ਪੱਕੇ ਥਾਂ ਖੜੀਆਂ ਨੇ, ਇਹਨਾਂ ਨੂੰ ਤਾਂ ਦਿੱਕਤ ਹੀ ਕੋਈ ਨਹੀਂ। ਆਹ ਗਾਰੇ 'ਚ ਖੜੀਆਂ ਨਾ ਨਾ ਊਂ ਆ ਕੋਈ।
ਆਹ ਦੇਖਿਆ ਬਣਾਈ ਵੀ ਆ ਪਾਰਕਿੰਗ ਬਣਾਈ ਵੀ ਆ। ਦੇਖ ਇੱਧਰ ਵੀ ਖੜੀ ਆ।
ਓਹੋ, ਇੰਨਾ ਇਕੱਠ ਯਾਰ, ਵਾਹਿਗੁਰੂ ਵਾਹਿਗੁਰੂ ਦੇ ਤਾਂ ਬਾਈ ਸੰਗਤ ਆਉਂਦੀ।
ਹੂੰ ਮਹਾਰਾਜ ਦੀ ਕਿਰਪਾ ਏ ਤਾਂ ਹੀ ਆਉਂਦੀ ਆ।
ਹਾਂ, ਇੱਧਰ ਆ ਗੱਡੀਆਂ ਗਾਰੇ 'ਚ ਆ ਫਸ ਗਈਆਂ, ਮਿੱਟੀ ਹੁਣ ਸਿੱਟੀ ਵੀ ਆ,
ਹੂੰ
ਦੁਕਾਨਾਂ ਲਾਉਣ ਨੂੰ ਮਿੱਟੀ ਸਿੱਟੀ ਵੀ ਆ। ਹਜੇ ਅੱਜ ਮੀਂਹ ਸੀ ਲਖਵੀਰ, ਜਿੱਦੇ ਸੁੱਕ ਪੱਕਾ ਹੋਇਆ ਉਦੋਂ ਕਿੰਨਾ ਇਕੱਠ ਹੁੰਦਾ ਹੋਊ।
ਗੁਰੂ ਮਹਾਰਾਜ ਦੀ ਕਿਰਪਾ। ਹਾਂ,
ਦੁਕਾਨਾਂ ਵੀ ਬਹੁਤ ਥੋੜੀਆਂ ਲੱਗੀਆਂ।
ਸਹੀ ਗੱਲ ਆ।
ਐਡੀ ਕੁ ਮਹਾਰਾਜ ਦੀ ਕਿਰਪਾ, ਹਰੇਕ ਬ੍ਰਾਂਡ ਦੀ ਗੱਡੀ ਖੜੀ ਹੈ ਇੱਥੇ।